ਲਓ ਜੀ ਬਾਈ, ਜੱਗੇ ਗੱਗੇ ਵੀਰੇ ਇਹਨਾਂ ਦਾ ਪ੍ਰੋਗਰਾਮ ਤਾਂ ਅੱਜ
ਕਿਆ ਤੇਰਾ ਨਾਮ? ਗਗਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹਦਾ ਜੱਗਾ ਆਇਆ ਹੋਇਆ, ਲੱਗੇ ਪਏ ਹੁਣ ਸਮਾਨ ਇਕੱਠਾ ਕਰਨ।
ਬਸ ਸਮਾਪਤੀ ਆ ਹੁਣ ਤਾਂ।
ਸਾਡਾ ਮੇਨ ਬੰਦਾ ਇੱਧਰ ਦੁਲਚਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਪ੍ਰੋਗਰਾਮ।
ਅੱਜ ਗੱਗੇ ਦੇ ਘਰ ਹਾਜ਼ਰੀ ਲਾ ਕੇ ਚੱਲੇ ਆ ਜੀ।
ਹਾਂ
ਕੰਮ ਨਿਬੜ ਗਿਆ, ਥੋੜਾ ਲੇਟ ਹੋ ਗਏ ਬੰਦੇ, ਵੀਡੀਓ ਤਾਂ ਨਹੀਂ ਬਣੀ, ਠੀਕ ਨਹੀਂ?
ਹਾਂ, ਕੰਮ ਲੱਗੇ ਪਏ ਤੇ ਸਾਰੇ ਹੀ।
ਹੁਣ ਜਣੀ ਸਮਾਪਤੀ ਹੋ ਗਈ ਆ। ਮੁੰਡਾ ਲੇਟ ਹੋ ਗਿਆ, ਇਹ ਕਹਿੰਦਾ ਮੇਰੇ ਅੰਦਰ ਟੈਂਟ ਵੀ ਇਕੱਠਾ ਕਰਤਾ ਤੁਸੀਂ।
ਮੈਂ ਕਰਾਇਆ,
ਹੈਂ?
ਹਾਂ, ਤੂੰ ਕਰਾਇਆ ਤਾਂ ਕਰਤਾ, ਮੈਂ ਲੇਟ ਹੋ ਗਿਆ ਜਣੀ।
ਤੁਸੀਂ ਥੋੜੋ ਕਰਿਆ, ਮੈਂ ਕਰਿਆ ਇਕੱਠਾ। ਹਾਂ ਹਾਂ,
ਹਾਂ, ਲੇਟ ਹੋ ਗਿਆ ਬਾਈ।
ਹਾਂ, ਮੇਰੇ ਅੰਦਰ ਨੂੰ ਗੱਡੀ ਭਰਤੀ ਇਹਨਾਂ
ਮੈਂ ਤਾਂ
ਬਹੁਤ
ਨੇ, ਮੁੰਡਿਆਂ ਨੇ
ਖਲਾਇਆ।
ਬਹੁਤ ਸੋਹਣਾ।
ਹਿੰਮਤ ਛੇਤੀ ਮਾਰਤੀ। ਟਾਈਮ ਹਜੇ ਕੁਛ ਨਹੀਂ ਹੋਇਆ।
ਹਾਂ, ਬੰਦੇ ਬਾਈ ਬਹੁਤ।
ਗੱਗੇ ਦੇ ਵਿਆਹ ਨੂੰ ਗਿਆਰਾਂ ਬਾਰਾਂ ਵੱਜ ਜਾਣੇ ਰਾਤ ਦੇ, ਅੱਧੇ ਵੱਜ ਜਾਣੇ।
ਹੈਂ? ਨਾ ਨਾ, ਉਰੀ ਰੱਖ ਲੈਣਾ ਤੁਹਾਨੂੰ ਆ ਕਮਰੇ ਆ ਲਾ ਕੇ ਛੱਤੇ ਵਿਆ ਦੇ।
ਹਾਂ, ਚਾਰ ਪੰਜ ਚਾਰ ਪੰਜ ਦਿਨ ਚੱਲੂ ਰੌਣਕਾਂ ਉਰੇ।
ਹਾਂ, ਚਾਰ ਪੰਜ ਦਿਨ।
ਹਾਂ,
ਤੇ ਬਾਕੀ ਬਾਈ ਬਹੁਤ ਸੋਹਣਾ ਟੈਂਟ ਲਾਇਆ ਵਾ ਤਾ ਬਾਈ ਨੇ।
ਪ੍ਰੋਗਰਾਮ ਵਧੀਆ ਧੰਨ ਧੰਨ ਕਰਾਤੀ ਪਿੰਡ ਮਹਾਰਾਜ।
ਹਾਂ, ਪ੍ਰੋਗਰਾਮ।
ਬਾਕੀ ਇਹ ਗੱਗੇ ਡੈਡੀ ਤੇ ਵਿਚਾਰ ਲਓ ਮਾੜੇ ਮੋਟੇ।
ਹਾਂ, ਕਿਵੇਂ ਰਿਹਾ ਪ੍ਰੋਗਰਾਮ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ
ਟੈਂਟ ਕਿੱਦਾਂ ਰਿਹਾ?
ਹੈਂ, ਹਾਂ, ਠੀਕ ਹੈ, ਬਹੁਤ ਵਧੀਆ।
ਪ੍ਰੋਗਰਾਮ ਠੀਕ ਲੱਗਿਆ? ਬਹਿ ਬਹਿ ਕਰਾਤੀ, ਮੰਨ ਕੇ ਰਿਸ਼ਤੇਦਾਰ।
ਬਹਿ ਜਾ, ਬਹਿ ਜਾ ਜੀ। ਥੋੜ੍ਹੇ ਜਿਹਾ ਲੇਟ ਹੋ ਗਏ ਜਾਂ ਤਾਂ ਵਜ੍ਹਾ ਵਜ੍ਹਾ ਤਾਂ ਦਿਖਾਉਣੀ ਸੀ।
ਹਾਂ,
ਹੈਂ, ਦਿਖਾਉਣੀ ਸੀ।
ਅੱਛਾ, ਕੌਣ ਲੇਟ ਹੋ ਗਏ?
ਹੈਂ,
ਆ ਫੋਟੋਗ੍ਰਾਫਰ।
ਵੀਡੀਓ ਵਾਲੇ ਉਹ ਅਸੀਂ ਕੰਮ ਕਰਨ ਲੱਗ ਗਏ, ਕੰਮ ਕਰਕੇ
ਅੱਛਾ, ਬਲੌਕਰ ਲੇਟ ਹੋ ਗਏ।
ਲੇਟ ਹੋ ਗਏ ਥੋੜ੍ਹੇ ਜਿਹੇ।
ਹੋ ਗਿਆ। ਬਾਈ ਬਹੁਤ ਸੋਹਣਾ ਟੈਂਟ ਲਾਇਆ ਵਾ ਤਾ। ਬਾਕੀ ਇਹ ਸਾਰੇ ਵੀਰ ਲੱਗੇ ਵੇ ਕੰਮ ਕਰ ਤੇ ਹੁਣ ਤਾਂ ਸਮਾਨ ਇਕੱਠਾ ਕਰ ਲਿਆ ਤੇ ਉਹ ਲੱਗਿਆ ਵਾ ਗੱਡੀ।
ਉਹ ਦਿਖਾ ਦੇ ਗੱਡੀ ਭਰੀ ਵੀ, ਕਿੰਨਾ ਕੁ ਸਮਾਨ ਆਇਆ ਪਤਾ
ਹਾਂ, ਲੋਡ ਲੱਗਿਆ ਵਾ ਕਰਨ ਹੁਣ ਮੁੰਡਾ।
ਆ।
ਤੇ ਬਾਕੀ ਹੁਣ ਵਿਆਹ ਦਾ ਪ੍ਰੋਗਰਾਮ ਸ਼ੁਰੂ ਕਰਨਾ ਇਹਨੂੰ।
ਪਤੀਲੇ ਦਿਖਾ ਦੇ ਖਾਲੀ। ਹਾਂ
ਹੁਣ ਤਾਂ ਐਂਡ ਹੋ ਗਿਆ, ਵਿਆਹ ਤਾਂ ਨਿਬੜ ਗਿਆ ਹੁਣ।
ਹੁਣ ਵਿਆਹਾਂ ਦਾ ਜ਼ੋਰ ਆ
ਨਾ
ਹਾਂ, ਨਾ
ਇਹ।
ਨਾ, ਰਹਿਣੇ ਆ
ਨਾ, ਚੌਦਾਂ ਅਪ੍ਰੈਲ ਤੱਕ ਲਗਾਤਾਰ ਇੱਕ ਦਿਨ ਨਾਗਾ ਨਹੀਂ ਮੇਰੇ ਕੋਲ, ਲਗਾਤਾਰ ਪ੍ਰੋਗਰਾਮ ਆ।
ਸਾਡੇ ਵਿਆਹ, ਸਾਡੇ ਵਿਆਹ ਪਿੰਡ ਮਾਲਾਂ
ਅੱਛਾ,
ਮੈਂ ਹੁਣ ਬਲੌਕਰ ਬਣਾਉਂਦਾ ਨਹੀਂ ਤਾਂ ਮੈਂ ਪਾਵਾਂ ਡੇਲੀ ਵੀਡੀਓ।
ਦੇ।
ਤੂੰ ਬਣਾ ਲੈ ਕਰ ਬਲੌਗ,
ਹੈਂ? ਹਾਂ, ਬਣਾ ਲਾ ਚੈਨਲ।
ਹੋਰ ਕਿਆ, ਚੈਨਲ ਬਣਾ ਪਾ।
ਅੰਨੇ ਅੰਨੇ ਤੈਨੂੰ ਪਤਾ ਟਾਈਮ ਬਹੁਤ ਲੱਗਦਾ ਸਾਨੂੰ ਤਾਂ, ਇਹਦੀ ਟੈਨਸ਼ਨਾਂ ਬਹੁਤ ਹੁੰਦੀਆਂ ਟੈਂਟ ਦੀ, ਅਗਲੇ ਦਿਨ ਕੰਮ ਸਿਰੇ ਚੜ੍ਹ ਜਾਵੇ।
ਹਾਂ ਹਾਂ,
ਉਵੇਂ ਬਥੇਰੀ ਦੁਨੀਆ ਜੁੜੀ ਹੋਈ ਫੇਸਬੁੱਕ ਪਰ ਇਹਦੇ ਪਰ।
ਹਾਂ, ਚੌਦਾਂ ਪੰਦਰਾਂ ਸੌ ਬੰਦਾ ਜੁੜਿਆ ਵਾ ਨਾਲ, ਵਧੀਆ ਚੱਲੀ ਜਾਂਦਾ ਕਾਰੋਬਾਰ।
ਉਹੀ ਭੱਜਦਾ ਫਿਰੀ ਜਾਂਦਾ ਇਹ। ਹਾਂ, ਬਸ ਬਸ। ਬਾਕੀ ਪਿੰਡ ਮਾਲਾਂ ਤੋਂ ਹੀ।
ਤੁਹਾਡੇ ਆਸਰੇ ਆ, ਤੁਸੀਂ ਬਣਾ ਕੇ ਪਾਣੇ ਬਲੌਗ, ਆਪੇ ਇੱਕ ਦੋ ਸਾਈਆਂ ਆ ਜਾਣੀਆਂ ਹੋਰ ਕਿ ਨਹੀਂ, ਵਧੂਗਾ ਹੀ
ਹਾਂ, ਕੰਮ ਆਈ ਜਾਂਦੇ ਆ। ਬਸ ਬਸ ਬਸ। ਹਾਂ,
ਨੰਬਰ ਤਾਂ ਬੋਲ ਦੇ, ਨੰਬਰ ਤਾਂ ਬੋਲ ਦੇ ਹੁਣ।
ਕੰਮ।
ਠਾਕੁਰ ਟੈਂਟ ਆ ਬਾਈ ਸਲੋ ਫਸਟ।
ਨੰਬਰ ਦੱਸ ਦੇ ਆਪਣਾ।
ਨੰਬਰ ਤੂੰ ਬੋਲ
ਮੈਨੂੰ ਮੈਨੂੰ ਕੀ ਪਤਾ
ਤੂੰ ਦੱਸ ਆਪਣਾ।
ਆਪਣਾ। ਨੰਬਰ ਹੈਗਾ ਸਤਾਨਵੇਂ ਅੱਠ ਅਠਾਰਾਂ ਉਨਾਹਠ ਇੱਕ ਪੈਂਤੀ,
ਸਤਾਨਵੇਂ ਅੱਠ ਅਠਾਰਾਂ ਉਨਾਹਠ ਇੱਕ
ਉਨਾਹਠ ਇੱਕ ਪੈਂਤੀ।
ਡਿਸਕਾਊਂਟ ਕਿੰਨਾ ਕਰੂੰਗਾ ਪਹਿਲਾਂ ਇਹਦਾ?
ਪੈਂਤੀ। ਵੱਧ ਤੇ ਵੱਧ।
ਡਿਸਕਾਊਂਟ ਘਰ ਦੇਖ ਕੇ।
ਜਗ੍ਹਾ ਦੇਖ ਕੇ।
ਘਰ ਦੇ ਉਹ ਜਗ੍ਹਾ ਦੇ, ਹਾਂ ਉਹ ਹਿਸਾਬ ਨਾਲ।
ਜਗ੍ਹਾ ਦੇਖ ਕੇ ਵੀ ਕਿੰਨਾ ਕੁ ਕੰਮ ਕਾਰ ਕਰਾਉਣਾ ਅਗਲੇ ਨੇ, ਠੀਕ ਨੀ?
ਬਾਕੀ ਬਹੁਤ
ਪੈਸੇ ਪਿੱਛੇ ਤਾਂ ਆਪਾਂ ਜਾਂਦੇ ਨਹੀਂ, ਅੜਦੇ ਨਹੀਂ ਹੈਗੇ ਕਿਸੇ ਨਾਲ ਬਾਈ।
ਉਹ ਬੁਲਾ, ਸਤਿ ਸ੍ਰੀ ਅਕਾਲ ਮੁੰਡੇ, ਆ ਜਾ
ਹਾਂ
ਇੱਧਰ ਬੁਲਾ
ਲਵਪ੍ਰੀਤ,
ਇੱਧਰ ਨੂੰ। ਲਵਪ੍ਰੀਤ, ਲਵਪ੍ਰੀਤ ਬੁਲਾ।
ਲਾ ਪ੍ਰੀਤ, ਬੁਲਾ ਬਾਈ।
ਹੂੰ ਹਾਂ
ਸਤਿ ਸ਼੍ਰੀ ਅਕਾਲ ਜੀ।
ਸਵਾਰ ਕੇ, ਸਵਾਰ ਕੇ ਬੁਲਾ,
ਪੱਤਰਕਾਰ ਅੱਗੇ ਨੂੰ ਹੋ ਸ਼ਰਮ ਦਾ।
ਉੱਚੀ ਬੋਲ। ਖੀਰ ਖਾਧੀ ਵੀ ਨਹੀਂ ਅੱਜ ਮੈਨੂੰ ਲੱਗਦਾ ਇਹਨੇ, ਹਨਾ?
ਸਵਾਰ ਕੇ ਬੁਲਾ।
ਬੋਲ ਬੈਠ ਗਿਆ
ਜਾਮ ਪੈ ਗਈ ਜਾਮ।
ਤੈਂ ਤਾਂ ਖਾਧੀ ਹੋਈ ਆ, ਤੈਂ ਤਾਂ ਖਾਧੀ ਹੋਈ ਆ।
ਇਹਨੇ ਜ਼ਿਆਦਾ ਖਾ ਲਿਆ, ਬੋਲ ਬੈਠ ਗਿਆ ਇਹਦਾ, ਇਹਨਾਂ
ਹਾਂ
ਹੁਣ ਵਿਆਹ ਵਾਲਾ ਉਹ ਪਿੰਡ ਮਾਲਾ, ਹੁਣ ਵਿਆਹ ਵਾਲਾ ਕੰਮ ਤੋਰੀਏ, ਵਿਆਹ
ਇਹਦੇ ਬੋਲ ਬੈਠ ਗਿਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਰੁਕ ਗਏ ਹਨਾ।
ਨਾ ਹੁਣ ਚੜ੍ਹਦੇ ਸਿਆਲ ਆਉਂਗੇ ਵਿਆਹ, ਚੜ੍ਹਦੇ ਸਿਆਲ।
ਠੀਕ ਆ ਜੀ। ਹੈਂ ਇੱਧਰ ਹੀ ਵਧਾਈਆਂ ਕਰਦੇ ਪਹਿਲਾਂ।
ਹੂੰ, ਆਹੀ ਲਾਈਨ 'ਚ ਹੀ ਚੱਲਣੇ ਹੁਣ ਵਿਆਹ, ਲੱਗ ਗਿਆ ਜ਼ੋਰ।
ਲਓ ਜੀ ਮੋਟਰ ਪਰ ਆਏ ਵੇ ਤੇ ਬਾਕੀ ਬਈ ਇਹ ਚ ਸੁਹਾਗਾ ਮਾਰਨਾ ਪਿਆ ਤੇ ਤੇੜੀ ਜੀ ਕਰਕੇ ਮੱਕੀ ਨਿਕਲ ਨਹੀਂ ਰਹੀ ਸੀ। ਮੀਂਹ ਪੈ ਗਿਆ ਤਾਂ ਨਾ ਉੱਪਰ ਤੇ, ਉਹਦੇ ਕਰਕੇ ਨਾ ਆ ਬਣ ਗਈ ਤੇ ਇਹ ਕੈੜੀ ਹੋ ਗਈ ਸੀ ਤੇ ਹੁਣ ਇਹ ਭੰਨ ਹੋ ਗਈ। ਹੁਣ ਮੱਕੀ ਜੰਮੇ ਆਉਂਗੀ, ਹਜੇ ਬਾਹਰ ਨਹੀਂ ਨਿਕਲੀ ਸੀ, ਤਾਂ ਕਰਕੇ ਆਪਾਂ ਨੇ ਸੁਹਾਗਾ ਮਾਰਤਾ ਤੇ ਹਜੇ ਤੁਰੀ ਵੀ ਆ ਮੱਕੀ, ਤਾਂ ਵਧੀਆ ਜੰਮ ਜਿਹਾ ਹੋ ਜਾਊਗਾ। ਉਹਦਾ ਪੱਟ ਨਹੀਂ ਹੋਈ ਹੈਗੀ ਮੱਕੀ ਜੰਮਾ ਵੀ, ਉੱਪਰਲੀ ਅੱਤੜ ਜਿਹੀ ਭੰਨ ਹੋਈ ਆ। ਹੁਣ ਆਹ ਦੇਖੋ ਇਹ ਬੀਜ ਤੁਰਿਆ ਪਿਆ ਤਾਂ ਤੇ ਉਹਦੇ ਕਰਕੇ ਬਾਹਰ ਨਹੀਂ ਆ ਰਹੀ ਹੁਣ। ਬਾਕੀ ਦਾਣਾ ਦੂਣਾ ਨਹੀਂ ਐਂ ਦਿਖਦਾ ਹੈਗਾ ਬਾਹਰ। ਤੇ ਇੱਕ ਆਪਾਂ ਨੇ ਹੁਣ ਗੇੜਾ ਲਾ ਕੇ ਆਉਣਾ ਮੁੰਡੇ ਦਾ, ਉਹਦਾ ਆਪਣਾ ਉੱਦਣ ਵੀ ਛੱਡ ਗਏ ਤੇ ਤਾਲ ਪਰ ਉਹਦਾ ਗੰਨਾ ਜਿਹਾ ਤਾਰ ਕੇ ਆਉਣਾ ਰੋਪੜ। ਤੇ ਬਾਕੀ ਅੱਗੇ ਇਹਨਾਂ ਦਾ ਪ੍ਰੋਗਰਾਮ ਬਹੁਤ ਸੋਹਣਾ ਹੋਇਆ ਬਈ। ਇੱਥੇ ਬਲੌਗ ਤਾਂ ਬਣਿਆ ਨਹੀਂ ਆ, ਕਿਸੇ ਨੇ ਵੀ ਨਹੀਂ ਬਣਾਇਆ ਕਿਉਂਕਿ ਕੰਮ ਕਾਰ 'ਚ ਸਾਰੇ ਹੀ ਬਿਜ਼ੀ ਤੇ ਉਹਦੇ ਕਰਕੇ। ਬਾਕੀ ਬਈ ਤੇ ਹੁਣ ਆਪਾਂ ਚੱਲਦੇ ਆ ਲੈ ਕੇ ਟਰੈਕਟਰ ਨੂੰ। ਤੇ ਅੱਜ ਹੀਰੇ ਦਾ ਵੀ ਸਮਾਂ ਗੇੜਾ ਦਵਾਉਣਾ ਤਾਂ ਦੌੜਾਂ ਆ ਰਹੀਆਂ ਬਈ ਇੱਕੀ ਤਰੀਕ ਨੂੰ, ਇੱਕੀ ਮਾਰਚ ਨੂੰ ਭੈਣੀ। ਤੇ ਉੱਥੇ ਉਹ ਟਾਈਮ ਮੀਂਹ ਪੈ ਜਾਂਦਾ। ਪਿਛਲੀ ਵਾਰੀ ਆਪਾਂ ਨੇ ਰਸਤਾ ਰੁਸਤਾ ਤਿਆਰ ਕਰਿਆ ਤਾ ਤੇ ਐਤਕੀ ਦੇਖਦੇ ਹਾਂ ਮਹਾਰਾਜ ਕਿਰਪਾ ਕਰੇ ਤੇ ਵਧੀਆ ਖੇਡ ਕਰਾਉਣੀ ਆ ਉੱਥੇ ਵੀ। ਬਾਕੀ ਤੁਹਾਨੂੰ ਦੱਸਾਂਗੇ ਜਿਵੇਂ ਵੀ ਹੋਇਆ ਖੇਡ ਦਾ। ਤੇ ਬਾਕੀ ਹੁਣ ਚੱਲਦੇ ਆ ਜੀ ਆਪਾਂ ਲੈ ਕੇ ਟਰੈਕਟਰ ਨੂੰ, ਸੁਹਾਗਾ ਮਾਰਨ ਆਏ ਤੇ। ਬਾਕੀ ਬਾਈ ਇਹਦਾ ਇੱਕ ਦਿਨ ਫਿਊਜ਼ ਉੜ ਗਿਆ, ਚਾਬੀ ਨਾਲ ਸਟਾਰਟ ਨਹੀਂ ਹੁੰਦਾ ਟਰੈਕਟਰ, ਹੁਣ ਹੁੱਦ ਤੇ ਕਰਨਾ ਪਿਆ। ਅੱਜ ਰੋਪੜ ਤੇ ਫਿਊਜ਼ ਵੀ ਲੈ ਕੇ ਆਉਣਾ। ਤੇ ਇੱਕ ਆਹ ਬੇਸ ਵੀ ਲੈ ਕੇ ਆਉਣੀ ਆਪਾਂ ਨੇ, ਦੇਖਦੇ ਸਨੀ ਨੂੰ ਇਹ ਕਹੂੰਗਾ ਉਹੀ ਲਿਆ ਕੇ ਦਊਂਗਾ ਮੈਂ, ਮੇਰਾ ਤਾਂ ਟਾਈਮ ਨਹੀਂ ਲੱਗਦਾ ਲਿਆਉਣ ਦਾ ਉੱਥੇ, ਕਿਉਂਕਿ ਉਹ ਸਮਾਨ ਲਿਆਉਂਦਾ ਰਹਿੰਦਾ ਜਾਣ ਨੂੰ। ਉਹਦੇ ਆਪਾਂ ਮੰਗਾ ਲਾਂਗੇ ਬੇਸ। ਹੁਣ ਵੱਜਦੀ ਪੂਰੀ ਵਧੀਆ ਏ, ਪਰ ਵਿੱਚ ਨੂੰ ਆਵਾਜ਼ ਫਰ ਫਰ ਦੀ ਆਈ ਜਾਂਦੀ ਆ, ਬੇਸ ਦੀ ਹਵਾ ਨਿਕਲਦੀ ਆ ਉਹਦੇ ਕਰਕੇ। ਤੇ ਹੁਣ ਖੇਤ ਵੀ ਐਨ ਜਿੱਦਾਂ ਵਧੀਆ ਬਣ ਗਿਆ ਫੇਰ ਉਹ ਭੰਨ ਹੋ ਗਈ ਤੇੜ ਜੀ। ਚੱਲਦੇ ਆ ਬਾਕੀ ਹੁਣ ਘਰ ਨੂੰ।
ਲਓ ਬਈ ਗੰਨੇ ਕੋਲ ਆ ਗਏ ਆਪਾਂ, ਤੇ ਹੁਣ ਗੰਨਾ ਆਪਾਂ ਲੱਦਣ ਲੱਗੇ ਆ। ਤੇ ਆਪਣਾ ਕਮਾਲਪੁਰ ਵਾਲਾ ਰੋਡ ਆ ਜਿਹੜਾ ਪੱਕੀ ਸੜਕ ਜਾਂਦੀ ਨਾ ਬੰਨੇ ਬੰਨ, ਉਹਦੇ ਨਾਲ ਹੀ ਖੇਤ ਆ ਮੁੰਡੇ ਦਾ। ਲੱਗਿਆ ਗੰਨਾ ਲੋਡ ਕਰਨ ਤੇ ਆ ਵੱਢਿਆ ਪਿਆ ਸਾਰਾ। ਉੱਦਣ ਗੰਨਾ ਵੱਢਿਆ ਤਾਂ ਇਹਨਾਂ ਨੇ ਕਹਿੰਦੇ ਤੇ ਵੀ ਸੱਠ ਕੁਆਂਟਲ ਹੋ ਜਾਣਾ, ਤੇ ਮੈਂ ਕਿਹਾ ਤਾਂ ਮੈਂ ਕਿਹਾ ਬਾਈ ਤੀਹ ਕੁ ਤੱਕ ਮਸੀ ਜਾਊਂਗਾ, ਤੀਹ ਨਹੀਂ ਪੈਂਤੀ ਹੋ ਜੂ ਹੱਦ, ਵੀ ਚਾਲੀ ਦੇ ਥੱਲੇ ਥੱਲੇ ਹੀ ਆ। ਪਰ ਉਹ ਸਤਾਈ ਕੁ ਕੁਆਂਟਲ ਹੀ ਹੋਇਆ ਟਰੈਕਟਰ ਨਾਲ, ਕਿਉਂਕਿ ਮੈਂ ਉਰੇ ਤਾਂ ਕੱਢਦੀ ਸਾਰੇ ਦੇਖ ਰਿਹਾ, ਕਿਉਂਕਿ ਟਰੈਕਟਰ ਦੂਏ ਹਾਈ 'ਚ ਵੀ ਐਨ ਵਧੀਆ ਚੱਲ ਰਿਹਾ, ਤਾਂ ਇੰਨੇ ਕੁ ਦਾ ਕਿਆ ਫਰਕ ਪੈਂਦਾ ਟਰੈਕਟਰ ਨੂੰ, ਕਿਉਂਕਿ ਜੇ ਸੱਠ ਕੁਆਂਟਲ ਹੋਵੇ ਫਿਰ ਵੀ ਮਾੜਾ ਜਿਹਾ ਦੱਸਦਾ ਏ। ਆਹ ਚੜ੍ਹਾਈ ਜੀ ਆ ਖਾਸੀ, ਇਹ ਐਂ ਚੜ੍ਹ ਗਿਆ ਦੂਏ ਹਾਈ 'ਚ। ਪਰ ਹੁਣ ਇੱਕ ਹੋਰ ਆ ਬਈ, ਜਿਵੇਂ ਮਰਜ਼ੀ ਆ ਵੀ ਚੱਕਰ ਜਮਾਂ ਹੀ ਨਹੀਂ ਤੋੜਦਾ, ਜਿੱਕਣਾ ਮਰਜ਼ੀ ਆਪਾਂ ਬੜਾ ਗੇਅਰ ਦੇ ਦਈਏ, ਤੀਆ ਵੀ ਦੇ ਦਈਏ ਨਾ ਚੜ੍ਹਾਈ ਪਰ, ਤਾਂ ਵੀ ਚੱਕਰ ਉੱਪਰ ਨੂੰ ਚੱਕਦਾ, ਐ ਨਹੀਂ ਹੈਗਾ ਵੀ ਡਾਊਨ ਕਰਦਾ। ਅਤੇ ਨਹੀਂ ਪਹਿਲਾਂ ਤਾਂ ਗੇਅਰ ਗੂਰ ਇੱਕਣਾ ਲੈਂਦਾ ਹੀ ਨਹੀਂ ਤਾਂ। ਬਾਕੀ ਅੱਜ ਦੇਖਦੇ ਹਾਂ, ਅੱਜ ਹੋ ਜਾਊਗਾ ਘੱਟੋ ਘੱਟ ਸੱਠ ਸੱਤਰ ਕੁਆਂਟਲ, ਅਤੇ ਉਰੇ ਨੂੰ ਚੜ੍ਹਾ ਕੇ ਦੇਖਾਂਗੇ। ਉਹ ਚੜ੍ਹਾਈ ਆ ਖਾਸੀ ਉਹ ਬੰਨ੍ਹ ਤੱਕ, ਉੱਪਰ ਬੰਨ੍ਹ ਆ। ਬਾਕੀ ਬਈ ਆ ਬੂਟਾ ਦੇਖੋ ਤੁਸੀਂ, ਉਰੇ ਰੇਤੇ ਰੇਤਲੀ ਜ਼ਮੀਨ ਆ ਸਾਰੀ ਨਦੀ ਵਾਲੀ। ਅਤੇ ਉਰੇ ਆਪਾਂ ਨੇ ਉਹ ਪਿੱਛੇ ਮੋਟਰ ਪਰ ਬਾਈ ਠੇਕਾ ਕਰਿਆ ਤਾ ਉਹ ਗੁਰਦੁਆਰੇ ਕੋਲ, ਅਤੇ ਜਿਹੜਾ ਕਰਾਲ ਆ ਉਹ ਮੋਟਰ ਕੋਲ ਆਏ ਵੇ ਆ ਇੱਧਰ। ਅਤੇ ਮੁੰਡਾ ਵੀ ਨਵੀਂ ਨਵੀਂ ਮਾੜੀ ਮੋਟੀ ਖੇਤੀ ਕਰਦੇ ਆ ਇਹ, ਅਤੇ ਤਾਂ ਕਰਕੇ ਇਹਦਾ ਕੋਈ ਟਰੈਕਟਰ ਹੈ ਨਹੀਂ ਤਾਂ। ਬਾਕੀ ਇਹ ਕਹਿ ਕਿੱਦਣ ਦਾ ਕਹਿੰਦਾ ਤਾ ਗੇੜਾ ਲਾਉਣ ਨੂੰ, ਉੱਦਣ ਆਪਾਂ ਨੇ ਲਾ ਤਾ ਤਾ ਗੰਨਾ ਇੰਨਾ ਕੁ ਆ ਇਹਨਾਂ ਦਾ ਟਾਲ ਪਾ ਸਿੱਟਣਾ। ਦੋ ਸੌ ਸੱਤਰ ਨੂੰ ਬਈ ਰੇਟ ਜਾ ਰਿਹਾ ਹੁਣ ਗੰਨੇ ਦਾ। ਅਤੇ ਬਾਕੀ ਬੂਟਿਆਂ ਦੀ ਗੱਲ ਵਿੱਚੇ ਰਹਿ ਗਈ, ਤੁਹਾਨੂੰ ਬੂਟੇ ਦਿਖਾਉਂਦਾ। ਇਹ ਦੂਏ ਸਾਲ 'ਚ ਬੂਟਾ ਹੈ ਬਾਈ, ਰੇਤੇ ਦਾ ਕਿੰਨਾ ਫਰਕ ਆ ਤੁਸੀਂ ਆਪ ਦੇਖ ਸਕਦੇ। ਬੂਟਾ ਹੱਥ 'ਚ ਨਹੀਂ ਆ ਰਿਹਾ, ਕੋਈ ਐਡੀ ਜ਼ਿਆਦਾ ਸੇਵਾ ਨਹੀਂ ਇਹ ਕਰਦੇ ਹੈ ਨਾ ਵੀ ਇਹਨਾਂ ਨੂੰ ਬਹੁਤਾ ਵੀ ਖੇਤੀ, ਇਹ ਨੌਕਰੀ ਕਰਦਾ ਮੁੰਡਾ, ਬਾਪੂ ਵੀ ਇਹਦਾ ਨੌਕਰੀ ਉਹ ਕਰਦਾ, ਅਤੇ ਇਹਨਾਂ ਨੇ ਲਾ ਤਾ ਵਿੱਚ ਗੰਨਾ ਲਾ ਤਾ, ਦੂਏ ਸਾਲ 'ਚ ਗੰਨਾ ਏ। ਅਤੇ ਬੂਟਾ ਦੇਖੋ ਬਈ ਕਿੰਨਾ ਸੋਹਣਾ ਤਿਆਰ ਹੋਇਆ ਪਿਆ। ਬੂਟੇ ਸਾਰੇ ਹੀ ਉਰੇ ਏ ਟੂ ਜ਼ੈਡ ਵੀ ਪੂਰੇ ਚੰਗੇ ਬੂਟੇ ਹੋਏ ਵੇ ਆ, ਸਾਰੇ ਇੱਕ ਸਾਰ ਦੇ ਆ। ਆਹ ਦੇਖੋ ਬਾ ਉਰੇ ਇੰਨਾ ਕੁ ਵੀ ਰੇਤੇ ਕਰਕੇ ਥੋੜ੍ਹੇ ਗਿਰਦੇ ਜ਼ਿਆਦਾ ਏ, ਅਤੇ ਧਰਤੀ ਬਹੁਤ ਕਮਜ਼ੋਰ ਜਿਹੀ ਆ। ਬਾਕੀ ਉਰੇ ਵੀ ਅੱਜ ਗਿੱਲਾ ਹੋਇਆ ਪਿਆ, ਉੱਦਣ ਦਾ ਉਹ ਮੂਹਰੇ 'ਤੇ ਹੀ ਲੱਦਿਆ ਤਾਂ ਅੱਜ ਪਿੱਛੇ ਲੈ ਕੇ ਆਉਂਦਾ ਟਰਾਲਾ ਦਾ ਖੜਾ ਚੋਬਰ ਆਪਣਾ। ਇਹਦੇ ਬਾਈ ਦੋ ਕੰਮ ਰਹਿ ਗਏ, ਇੱਕ ਸਟੇਰਿੰਗ ਲਵਾਉਣਾ ਆਪਾਂ ਨੇ, ਇਹਨੂੰ ਸਟੇਰਿੰਗ ਆਪ ਤਿਆਰ ਕਰਾਉਣਾ ਵੀ ਘੈਂਟ ਜਿਹਾ ਦੇਖਦੇ ਹਾਂ, ਅਤੇ ਇੱਕ ਸੀਲਿੰਗ 'ਚ ਥੋੜ੍ਹੀ ਚੇਂਜ ਕਰਨਾ ਕੁਛ, ਥੋੜ੍ਹਾ ਬਹੁਤਾ ਹੀ ਕਰਾਂਗੇ, ਜ਼ਿਆਦਾ ਨਹੀਂ। ਮੈਨੂੰ ਤਾਂ ਫਰਮੇ ਸਹੀ ਲੱਗਦੇ ਆ, ਬਾਕੀ ਸਨੀ ਕਹੀ ਜਾਂਦਾ ਇੱਕ ਦੋ ਫਰਮੇ ਚੇਂਜ ਕਰਨੇ ਆ। ਅਤੇ ਬਾਕੀ ਹੁਣ ਬਕਸਾ ਬੁਕਸਾ ਐਨ ਓਕੇ, ਇੱਕ ਬੇਸ ਲਿਆ ਕੇ ਪਾਉਣੀ ਆਪਾਂ ਨੇ।
ਇੱਕ ਆਹ ਫਰਮਾ ਚੇਂਜ ਹੋਣਾ, ਆਹ ਫਰਮਾ ਜਦ ਆਪਾਂ ਨੇ ਲਾਤਾ ਤੁੱਕਣੇ ਅਤੇ ਕਟਿੰਗ ਵਾਲਾ ਪਿਆ ਤਾਂ ਲਾਈਟਾਂ ਲੱਗੀਆਂ ਵੀ ਤਾਂ ਆਹ ਕਰਤਾ ਤਾ ਆਪਾਂ ਨੇ, ਉਹ ਥੱਲੇ ਵਾਲਾ ਬਣਾਇਆ ਤਾ, ਉਹ ਵੀ ਸੱਚੀ ਕਟਿੰਗ ਵਾਲਾ ਹੀ ਪਿਆ ਤਾ। ਅਤੇ ਆਉਂਦੇ ਆਉਂਦੇ ਜੀ ਇੱਧਰ ਇੱਕ ਲਾਈਟ ਦੀ ਤਾਰ ਗਿਰ ਗਈ, ਟਾਂਕਾ ਵੀ ਟੁੱਟ ਗਿਆ ਕੋਲ 'ਤੇ, ਅਤੇ ਇਹ ਵੀ ਹੁਣ ਸੈੱਟ ਕਰਦੇ ਹਾਂ। ਇਹ ਨਟ ਬਾਈ ਕੱਸ ਕੇ ਨਾ ਆਪਾਂ ਨੇ ਵੈਲਡ ਕਰਾ ਦੇਣਾ ਉਰੇ ਪੱਕਾ ਹੀ, ਨਹੀਂ ਤਾਂ ਇਹ ਨਟ ਗਿਰੀ ਜਾਣੇ। ਇਹਨਾਂ ਤੋਂ ਕੋਈ ਬਾਹਰ ਨਹੀਂ ਗਿਰੀ, ਨਹੀਂ ਟੁੱਟ ਜਾਣੀ ਇਹਦੀ। ਅਤੇ ਗਰੀਸ ਕਰਿਆ ਹੋਇਆ ਐਨ ਓਕੇ ਦੀ ਰਿਪੋਰਟ ਆ, ਕੋਈ ਹੁਣ ਟਾਇਰਾਂ 'ਚ ਬਬਲਿੰਗ ਨਹੀਂ ਹੈਗੀ, ਕੁਛ ਨਹੀਂ ਹੈਗਾ, ਐਨ ਓਕੇ ਸੈਟਿੰਗ ਹੋ ਗਈ। ਅਤੇ ਟਾਇਰ ਚੇਂਜ ਕਰਾਉਣੇ ਉਹ ਆਪਾਂ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਸ਼ਾਮ ਨੂੰ ਕਰਾਵਾਂਗੇ। ਸਨੀ ਉਹਨਾਂ ਦੇ ਪ੍ਰੋਗਰਾਮ ਆ, ਉੱਥੇ ਲੈ ਕੇ ਜਾਣਾ ਟਰੈਕਟਰ, ਉਹਨਾਂ ਦੇ ਪਿੰਡ ਦਿਆਂ ਨੂੰ, ਸੰਗਤ ਨੂੰ ਲੈ ਕੇ ਜਾਣਾ, ਜਿੱਥੇ ਆਪਾਂ ਨੇ ਬਾਈ ਹੀਟਾਂ ਪਰ ਹੀਰਾ ਭਜਾਇਆ ਤਾ। ਹੀਟਾਂ ਹੋਈਆਂ ਤੀ ਆਪਣੇ ਏਰੀਏ 'ਚ ਪਹਿਲੀ ਵਾਰੀ, ਉਹ ਹੀਟਾਂ ਜਿਕਣਾ ਚਾਰ ਚਾਰ ਘੋੜੇ ਛੱਡਦੇ ਤੇ ਉੱਥੇ ਪ੍ਰੋਗਰਾਮ ਆ। ਐਤਕੀ ਸ਼ਾਇਦ ਦੌੜਾਂ ਹੋਣ, ਪਤਾ ਨਹੀਂ, ਅਤੇ ਪਿਛਲੀ ਵਾਰੀ ਕਰਵਾਈਆਂ ਤੀਆਂ। ਅਤੇ ਉੱਥੇ ਜਾਣਾ ਸਨੀ ਇਹਨਾਂ ਨੇ ਟਰਾਲਾ ਲੈ ਕੇ। ਕੱਲ੍ਹ ਨੂੰ ਸ਼ਾਮ ਨੂੰ ਆਪਾਂ ਟਰੈਕਟਰ ਛੱਡ ਆਉਂਗੇ, ਨਾਲ ਟਾਇਰ ਟੂਰ ਬਲਦਾਉਣੇ ਆ, ਬਲਦਾ ਕੇ ਆਪਾਂ ਕੰਮ ਨਿਬੇੜ ਕੇ ਫਿਰ ਛੱਡ ਆਉਂਗੇ ਉਹਦੇ ਕੋਲੇ। ਫਿਰ ਪਰਸੋਂ ਨੂੰ ਆਪਣਾ ਉਹ ਕਰ ਲੂੰਗੇ, ਜਾ ਆਉਂਗੇ। ਅਤੇ ਜਿਹੜੇ ਬਾਈ ਸਲਾਂਸਰ 'ਚ ਵੀ ਆਪਾਂ ਨੇ ਕਲਰ ਪਾਏ ਵੇ, ਧੁੱਪ 'ਚ ਇੰਨੇ ਸੋਹਣੇ ਲੱਗਦੇ ਆ ਨਾ, ਇੰਨੀ ਚਮਕ ਆਉਂਦੀ ਆ। ਕੱਲੀ ਆਪਾਂ ਨੇ ਚਮਕ ਵਾਲੀ ਪਾਲਸ ਮਰਾਈ ਤੀ ਇਹਦੇ ਉੱਪਰ। ਆਹ ਦੇਖੋ, ਚਮਕ ਚੈੱਕ ਕਰੋ, ਫੋਕਸ ਨਹੀਂ ਕਰ ਰਿਹਾ, ਹੁਣ ਕਰਿਆ। ਲਓ, ਸ਼ੀਸ਼ੇ ਵਾਂਗੂ ਚਮਕਦਾ ਸਲਾਂਸਰ ਵੀ ਹੁਣ। ਬਾਕੀ ਬਈ ਹੁਣ ਮੱਕੀ ਜਵੀ ਆਪਣੀ ਵੱਢ ਹੋ ਜਾਣੀ ਦੋ ਦਿਨ 'ਚ, ਅਤੇ ਜਵੀ ਵਾਲੇ 'ਚ ਪਲਟਾਵੇਂ ਮਾਰਨੇ ਆਪਾਂ ਨੇ। ਪਲਟਾਵੇਂ ਮਾਰ ਕੇ ਫਿਰ ਉਹ 'ਚ ਗੰਨਾ ਲਾਉਣਾ। ਗੰਨਾ ਬੀਜ ਆਪਾਂ ਨੂੰ ਬਾਈ ਅਠਾਰਾਂ ਮਿਲ ਗਿਆ, ਅਤੇ ਪਿੰਡੇ ਹੈਗਾ ਤਾ ਪੰਮੇ ਬਾਈ ਦੇ ਵੀਰ ਕੋਲ, ਕੁਲਦੀਪ ਅੰਕਲ ਨਾਲ ਕੋਲ, ਅਤੇ ਉਹਨਾਂ ਦੇ ਆਪਾਂ ਨੇ ਮਾਰ ਲੈ ਲਿਆ ਬੀਜ, ਕਰਤਾ ਉਹਨਾਂ ਦਾ ਬੁੱਕ। ਅਠਾਰਾਂ ਬੀਜ ਆ ਅਤੇ ਨਾਲੇ ਛੋਟੀ ਪੂਰੀ ਆ ਉਹਦੀ ਵੀ, ਗੰਨਾ ਵੀ ਬਰੀਕ ਆ ਥੋੜ੍ਹਾ ਜਿਹਾ। ਉਹਨਾਂ ਨੇ ਪਤਾ ਨਹੀਂ ਸੇਵਾ ਨਹੀਂ ਹੋਈ ਵੀ, ਪਤਾ ਨਹੀਂ ਕਿਆ ਚੱਕਰ ਵੀ, ਉਹ ਥੋੜ੍ਹਾ ਛੋਟਾ ਗੰਨਾ ਹੈ, ਅਤੇ ਉਹ ਗੰਨਾ ਆਪਾਂ ਨੇ ਲੈ ਲਿਆ, ਉਹ ਬੀਜ ਆਪਾਂ ਨੇ ਪਾਉਣਾ ਹੈ। ਨਾਲੇ ਛੋਟੀ ਵੀ ਜਿਹੜਾ ਛੋਟਾ ਹੁੰਦਾ ਬੀਜ ਵੀ ਘੱਟ ਪੈਂਦਾ ਏ, ਅਤੇ ਦੂਆ ਜੰਮ ਬਹੁਤ ਹੁੰਦਾ ਏ ਜਿਹੜੀ ਨੇੜੇ ਅੱਖ ਹੋਵੇ, ਗੰਨਾ ਫੁੱਟਣਾ ਬਹੁਤ ਆ। ਉਹ ਹਿਸਾਬ ਨਾਲ ਆਪਾਂ ਨੇ ਹੁਣ ਬੀਜ ਲੈ ਲਿਆ ਆਪਾਂ ਨੇ ਦਵਾੜ ਦਾ। ਬਾਕੀ ਥੋੜ੍ਹਾ ਬਹੁਤਾ ਜੇ ਘੱਟਦਾ ਵੀ ਹੋਇਆ ਤਾਂ ਆਪਾਂ ਨੇ ਨਾਲ ਅਠੱਤੀ ਬੀਜ ਦਾਂਗੇ, ਕਿਉਂਕਿ ਨਾਲ ਅਠੱਤੀ ਉਹ ਆਪਣਾ ਜਿਹੜਾ ਰਸਤਾ ਛੱਡਣਾ ਆਪਾਂ ਉਹ 'ਚ ਬਾਅਦ 'ਚੋਂ ਅਠੱਤੀ ਲਾ ਦਾਂਗੇ। ਬੂਟਿਆਂ ਜੋਗੀ ਸਤਾਰਾਂ ਫੁੱਟ ਜਗ੍ਹਾ ਛੱਡ ਕੇ ਟਰਾਲਾ ਲੰਘਦਾ ਕਰਕੇ ਆਪਾਂ ਨੇ, ਅਤੇ ਉਹ ਹਿਸਾਬ ਨਾਲ ਆਪਾਂ ਕਰ ਦਾਂਗੇ। ਅਤੇ ਉਹ ਹੁਣ ਦੇਖਦੇ ਆਪਾਂ ਪਰਸੋਂ ਨੂੰ ਵਾਹ ਬੂਹ ਕੇ ਆਪਾਂ ਨੇ ਕਰ ਦੇਣਾ, ਨਿਬੇੜ ਦੇਣਾ। ਜੇ ਪਰਸੋਂ ਜਵੀ ਵੱਢ ਹੋ ਗਈ, ਪਲਟਾਵੇਂ ਮਾਰ ਕੇ ਲੇਜ਼ਰ ਕਰਕੇ ਨਾਲ ਦੀ ਨਾਲ ਗੰਨੇ ਦੀ ਬਿਜਾਈ ਕਰ ਦੇਣੀ। ਖੇਤ ਐਨ ਬੱਤ ਆਇਆ ਪਿਆ, ਐਨ ਓਕੇ ਦੀ ਰਿਪੋਰਟ ਆ। ਬਾਕੀ ਜੀ ਅੱਜ ਦਾ ਵਲੋਗ ਇੰਨਾ ਕੁ ਆ ਹੁਣ, ਕਿਉਂਕਿ ਹਨੇਰਾ ਹੋ ਜਾਣਾ ਉਰੇ, ਫਿਰ ਬਾਅਦ ਚੋਂ ਤਾਂ ਬਣਨੀ ਨਹੀਂ ਵੀਡੀਓ। ਇੱਦਾਂ ਵਲੋਗ ਇੰਨਾ ਕਿ ਮਿਲਦੇ ਕਿਸੇ ਹੋਰ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।